ਹਾਂਜੀ ਯਾਰ, ਕੀ ਹਾਲ ਚਾਲ ਹੈ ਸਾਰੇ ਦੋਸਤਾਂ ਮਿੱਤਰਾਂ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤਾਂ ਲਓ ਵੀ ਮਿੱਤਰੋ, ਧੁੱਪ ਅੱਜ ਬਾਹਲੀ ਕਰੜੀ ਨਿਕਲੀ ਵੀ ਆ ਤੇ ਗਿਆਰਾਂ ਬਾਰਾਂ ਤਰੀਕ ਅੱਜ, ਠੀਕ ਆ। ਕੰਮ ਬਾਹਲਾ ਕਰੜਾ ਯਾਰ ਅੱਜ। ਤੇ ਜਾਨਵਰ ਨੂੰਨੇ ਨੇ ਬੱਚੇ ਬੁੱਚੇ ਉਡਾਏ ਆ, ਇੱਕ ਛਤਰੀ ਆਹ ਲੱਗੀ ਆ, ਇਹ ਇੱਕ ਪਾਸੇ ਝੱਲ ਰਹੀ ਯਾਰ, ਉਹ ਖਿੱਚ ਕੇ ਪਾਟ ਗਈ ਸੀਗੀ, ਉਧਰ ਫਸ ਗਈ, ਪਤਾ ਨਹੀਂ ਮੇਖ 'ਚ, ਪਤਾ ਨਹੀਂ ਕਾਹਦੇ 'ਚ।
ਉਹ ਮਰ ਜਾਣਾ। ਹਾਂ,
ਆਹ ਦੇਖੀ, ਇੱਕ ਤਾਂ ਹੋ ਜਾਂਦਾ ਰੱਤਾ ਜਿਹਾ, ਇਹ ਵੀ ਆਪਣਾ ਹੀ ਆ?
ਨਹੀਂ ਨਹੀਂ, ਇਹ ਨਹੀਂ ਆਪਣਾ ਪ੍ਰਭ।
ਇਹ ਨਹੀਂ, ਇਹ
ਨਾ ਨਾ, ਆਪਾਂ ਦਿਖਾਉਂਦੇ ਆ। ਇੱਕ ਮਿੰਟ, ਇੱਕ ਮਿੰਟ।
ਆ ਆ ਆ ਵੀ ਨਹੀਂ, ਇਹ ਵੀ ਨਹੀਂ
ਨਹੀਂ ਨਹੀਂ, ਹੋ ਜਾਂਦੇ ਇਹ। ਉਹ ਦੇਖੋ ਮਿੱਤਰ ਜਿਹੜੇ ਜਾਂਦੇ ਆ, ਉਹ ਉਹਦੇ ਪਰਲੀ ਸਾਈਡ ਦੂਜਾ।
ਹੋ ਜਾਂਦਾ। ਹਾਂ, ਇੱਕ ਤਾਂ
ਹਾਂ, ਇੱਕ ਆ ਗਿਆ ਵੀ ਗੱਲ ਕਰਦਾ ਪਤਾ ਵੀ ਚੜੀ ਜਾਂਦਾ।
ਠੀਕ ਆ, ਤੇ ਤੀਜਾ ਆ ਬੈਠਾ ਵਾ, ਇਹ ਵੀ ਲਾ ਕੇ ਦਿਖਾ ਦਿੰਦੇ ਤੁਹਾਨੂੰ।
ਤੀਜਾ ਬਾਲਿਆ ਸੀ ਮੈਂ ਛੋਟਾ ਵਾਲਾ ਨਾ, ਇਹ ਨਵੇਂ ਆ। ਲੈ ਮੈਂ ਹੀ ਲਾ ਕੇ ਦਿਖਾਉਣਾ। ਤਾੜ ਹੀ ਦਿੰਦੇ ਇਹਨੂੰ, ਆ ਗਿਆ ਇਹ ਤਾਂ।
ਚੱਲ ਐਂ ਕਰ ਲੈ, ਚੱਲ ਬਈ।
ਇਹਨੂੰ ਤਾਂ ਤਾੜ ਦੀ ਵਿਚਾਰੀ ਨੂੰ।
ਨੂੰਨਾ ਜਾਂਦਾ ਉੱਪਰ, ਛਤਰੀ ਫੜਾਉਂਦਾ ਮੈਨੂੰ।
ਮੱਛਰ ਪ੍ਰਭ ਕਾਹਤੋਂ ਇੰਨੇ ਹੁੰਦਾ? ਖੱਟੀਆਂ ਪੱਤੀਆਂ ਕਰਕੇ।
ਉਹ ਖੱਟੇ ਰੰਗ ਤੇ ਆਉਣਾ ਹੀ ਆ, ਮੇਰੇ ਪਰਨੇ ਤੇ ਵੀ ਬਹਿ ਜਾਂਦਾ ਕਿਤੇ ਕਿਤੇ। ਲਿਆ ਲਿਆ ਲਿਆ, ਇਹਦਾ ਫੜ ਕੇ ਸ਼ੌਂਕ ਕਰਾਈ ਚੰਗਾ।
ਬਾਰੀ ਖੋਲ ਦੇ,
ਲੈ ਬਾਰੀ ਖੋਲ ਦਿੰਦੇ ਆ,
ਆਹੀ ਖੋਲ ਦਿੰਦਾ ਭੱਲਾ।
ਉਹੀ ਲੱਗਣੀ ਬਾਈ। ਅੰਦਰ ਵੀ ਤੁਹਾਨੂੰ ਜਾਨਵਰਾਂ ਦਾ ਸ਼ੌਂਕ ਕਰਾਉਨੇ ਆ। ਇੱਕ ਮਿੰਟ ਖੜੋ। ਉੱਡ ਗਿਆ ਜਾ ਯਾਰ, ਫਿਰਦਾ ਰਹਿੰਦੇ ਫਿਰ ਥੱਲੇ ਵਾਲਾ। ਹੁਣ ਇੱਥੇ ਹੀ ਆਪਾਂ ਲੋੜ ਪਈ ਤਾਂ ਭੜਕਾ ਲਾਂਗੇ। ਉਹਨਾਂ ਟਾਈਮ ਬਾਈ ਦੂਜੇ ਜਾਨਵਰਾਂ ਦਾ ਸ਼ੌਂਕ ਕਰਾਉਨੇ ਆ। ਆ ਜਾਂਦੇ ਇਹ ਤਨੇ ਲੱਗੇ ਵੇ ਨਾ ਇਹਨਾਂ ਨੇ। ਕਿੰਨੇ ਦਿਨ ਹੋ ਗਏ ਅੱਜ ਬਾਈ ਇਹਨਾਂ ਨੂੰ?
ਇਹਨਾਂ ਨੂੰ ਬਈ ਸਹੀ ਜਾਣੀ ਕਿ ਉੜਦੇ ਨੂੰ ਇਹਨਾਂ ਨੂੰ ਅੱਜ ਹੋਇਆ ਤਿੰਨ ਦਿਨ।
ਕਿੰਨੇ? ਤਿੰਨ ਦਿਨ?
ਇਹਨਾਂ ਨੂੰ ਸਹੀ ਤਿੰਨ ਦਿਨ ਹੋਏ ਉੜਦੇ ਨੂੰ।
ਠੀਕ ਆ,
ਹਾਂ, ਤੇ ਮੈਂ ਫਿਰ ਵੀ ਛਤਰੀ ਦੇ ਜਾਨਵਰ ਬੰਨ ਨਾ ਦੇ ਲੋ। ਮੈਂ ਕਿਹਾ ਫਿਰ ਵੀ ਕਈ ਵਾਰੀ ਪਾਸੇ ਆਉਂਦਾ, ਡਰ ਆ ਜਾਨਵਰ ਦਾ।
ਓਕੇ। ਅੱਜ ਤੱਕ ਪੈਰ ਤਾਂ ਨਹੀਂ ਲਾਏ ਪਾਸੇ ਇਹਨਾਂ ਨੇ ਬਿਨਾਂ ਛਤਰੀ ਤੋਂ ਨਾ ਬੋਰਡ ਤੇ, ਹਨਾ?
ਜਮਾ ਹੀ ਨਹੀਂ ਸਵਾਲ ਨਹੀਂ ਫਿਰ ਮੈਂ ਕਹਿੰਦਾ ਹਾਲ ਬੋਰਡ ਤੇ ਜਮਾ ਨਹੀਂ ਬੈਠੇ।
ਤੇ ਉਹ ਹੋ ਆਪਣਾ ਲਾਲ ਚੀਨਾ ਜਿਹੜਾ ਬੋਰਡ ਤੇ ਬਹਿੰਦਾ ਹੁੰਦਾ ਸੀ ਗੋਲੀ ਵਾਲਾ, ਹੈਗਾ ਨਾ?
ਹੈਗਾ ਹੈਗਾ, ਇੱਧਰ ਆਓ।
ਉਹ ਵੀ ਬਈ ਹਜੇ ਹੈਗਾ, ਚਕਾਇਆ ਨਹੀਂਗਾ ਉਹ।
ਉਹ ਜਾਂਦਾ ਨਹੀਂ, ਹੁਣ ਨਹੀਂ ਪੈਂਦਾ ਬੋਰਡ ਤੇ। ਇੱਕ ਦਿਨ ਡਾਇਆ ਸੀ ਮੈਂ, ਉਹਦਾ ਛਤਰੀ ਤੇ ਆਉਂਦਾ।
ਅੱਛਾ, ਹਾਂ, ਓਕੇ।
ਉਹ ਵੀ ਦਿਖਾਵਾਂਗੇ, ਪਹਿਲਾਂ ਤੁਹਾਨੂੰ ਇੱਧਰ ਆ ਦਿਖਾ ਦਈਏ।
ਪਹਿਲਾਂ ਆਹ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਤੁਹਾਨੂੰ, ਇੱਕ ਮਿੰਟ ਖੜੋ। ਇਹਨਾਂ 'ਚ ਪੱਠੇ ਹੈਗੇ ਆ ਬਾਈ, ਇੱਕ ਮਿੰਟ।
ਆਹ ਰਹੀ ਚਿੱਟੀ
ਆਹ ਤਾਂ ਹੈਗੀ ਆ ਡੱਬੀ, ਇੱਕ ਤਾਂ ਪੱਠਾ ਆ ਵਾ ਦੋ ਨੰਬਰ ਵਾਲਾ ਵਾ ਡੰਡੇ ਵਾਲਾ ਆਹਾ, ਤੇ ਦੂਜਾ ਜਿਹੜਾ ਹੈਗਾ ਸੀਗਾ ਇੱਕ ਆਹ ਵਾ, ਹਾਂ ਆਹ ਸਾਤੇ ਵਾਲਾ ਰੋਜੀ ਦੇ ਨਾਲ ਬੈਠਾ ਜਿਹੜਾ, ਤੇ ਇੱਕ ਬੱਚਾ ਪੱਠਾ ਸੀਗਾ ਆਹ ਵੀ ਲਾਲ ਚੀਨਾ, ਠੀਕ ਆ ਬਾਈ।
ਸਾਤ ਯਾਰ।
ਤੇ ਇੱਕ ਬੱਚਾ ਸੀਗਾ ਪੂਛ ਵਾਲਾ ਸ਼ਾਹ ਖਾਓ ਪਿੱਛੇ ਬੈਠਾ ਜਿਹਦੇ ਪੈਰਾਂ ਦੇ ਡੱਕੇ ਉਹ ਦੇ ਆ।
ਇੱਕ ਇੱਧਰ ਆ ਕਾਲਾ ਰੋਜਾ।
ਇੱਕ ਮਿੰਟ, ਆਹ ਰਿਹਾ ਸ਼ਾਹ ਇਹਦੇ ਪੈਰਾਂ ਦੇ ਡੱਕੇ ਆ ਉਹਦੇ, ਠੀਕ ਆ। ਹੁਣ ਤੁਹਾਨੂੰ ਤਿੰਨੇ ਚਾਰੇ ਫੜ ਕੇ ਦਿਖਾਉਣੇ ਇਹਨਾਂ ਨੇ। ਲਿਆ ਬਾਈ, ਚਾਰੇ ਲਿਆ ਬਾਹਰ, ਦੋ ਮੈਨੂੰ ਫੜਾ ਦੇ। ਲਿਆ ਉਹ ਤੁਹਾਡੀ ਬਾਹਰ ਆਉਣ ਨੂੰ ਕਿੰਨਾ ਕਰਦੀ ਹਨਾ ਇਹ।
ਹੂੰ
ਜਾਲ ਚ ਵਾਲਾ ਉਹ ਚ ਪਰਲੇ ਚ ਵਾਲਾ ਖੱਟੇ ਚ ਬਈ। ਸਾਰੇ ਜਿੰਨੇ ਨੂੰਨੇ ਕੋਲੇ ਬੱਚੇ ਨਾ ਆਪਾਂ ਸਾਰੇ ਬਾਹਰ ਕੱਢਦੇ ਆ ਜਾਲ ਚ ਪਾ ਕੇ, ਤੁਹਾਨੂੰ ਕੱਲੇ ਕੱਲੇ ਸ਼ੌਂਕ ਕਰਾਉਨੇ ਆ। ਕਿਹੜੇ ਬੰਦ ਕਰਤੇ ਤੇ ਕਿਹੜੇ ਇਹ ਡਾਉਂਦਾ ਸਾਰੇ ਫੜਦੇ ਆ ਆਪਾਂ। ਤਿੰਨ ਜਿਹੜੇ ਉੱਡੇ ਫਿਰਦੇ ਉਹ ਤਾਂ ਨਵੇਂ ਆ ਹਨਾ। ਕਿੱਧਰ ਗਏ ਉਹ? ਆਵੇ ਆ ਗਏ, ਆ ਫਿਰਦੇ ਆ। ਇੱਕ ਉਹ ਗੋਲੀ ਭਾਪੇ ਦੀ ਆ, ਹੋ ਜਾਂਦੀ।
ਹੁਣ ਉਹਨਾਂ ਇੱਧਰਲਾ ਖੁੱਡਾ ਖੋਲਦਾ, ਇੱਧਰੋਂ ਵੀ ਫੜਦੇ ਆ ਪੱਠੇ ਜਿੰਨੇ ਵੀ ਹੈਗੇ ਆ। ਆ ਵੀ ਵਿੱਚ ਹੀ ਵਿੱਚ ਹੀ ਫੜਨੀ ਆ ਵੀ, ਜਿਹੜੇ ਬਾਜੀ ਛੱਡਨੇ ਮੈਂ ਸਾਰੇ ਹੀ ਫੜਨੇ ਆ।
ਇਹ ਤਾਂ ਨਹੀਂ ਛੱਡਣਾ ਬਾਜੀ, ਉਹ ਦਿਖਾ ਦਾਂਗੇ।
ਨਹੀਂ ਉਹ ਚੱਲ ਆਵੇ ਕਾਲਾ
ਜਿਵੇਂ ਕਿ ਬਾਜੀ ਆ ਛੱਡਣਾ।
ਲੈ ਆ, ਉਹ ਫੜਦਾ ਕਾਲਾ, ਆ ਵੀ ਫੜ ਲਈ ਗੋਲੀ ਆ ਤੇਰੀ। ਸਵੇਰੇ ਖੁੱਡਾ ਖੋਲੀ ਬੈਠਾ, ਇਧਰੋਂ ਨਿਕਲਦਾ ਨਹੀਂ ਕੋਈ।
ਨਹੀਂ, ਜੋ ਕੋਈ ਨਹੀਂ ਨਿਕਲਦਾ।
ਆ ਲੈ। ਤੇ ਉਹ ਕਿੱਥੇ ਆ ਕਾਲਾ?
ਕਿਹੜਾ
ਇਹ ਕਾਲਾ ਚੀਨਾ ਇਹ
ਸਮਝਦਾ ਨਹੀਂ।
ਦੋ ਨਹੀਂ ਸੀ ਇਹ ਪੱਠੇ ਜੇ?
ਕਿਹੜੇ?
ਇੱਕ ਤਾਂ ਕਾਲਾ ਚੀਨਾ ਸੀਗਾ, ਉਹੀ ਆ ਇਹ
ਜਿਹਦੇ ਡੰਡਾ ਮਾਰਿਆ ਤੇ ਪੂਛ, ਹਾਂ ਉਹ ਹੈ।
ਉਹ ਆ ਤੇ
ਇਹ ਨਾਲ ਚਿੱਟੀਆਂ ਦਾ ਹੁੰਦਾ ਸੀ, ਉਹ ਵੀ ਤੈਨੂੰ ਫੜਾ ਦਿੱਤਾ ਹੈ ਵੀਰੇ।
ਅੱਛਾ ਉਹ ਵੀ ਹੈਗਾ ਬਾਹਰ।
ਕਬੂਤਰ ਬਣ ਗਿਆ ਤਾਂ ਪਰ ਸਾਹਿਬ ਆ ਦੋਨੇ।
ਹਾਂ ਹਾਂ ਬਸ ਠੀਕ ਹੈ, ਠੀਕ ਹੈ, ਠੀਕ। ਲਓ ਵੀ ਬਾਈ ਇਹਨਾਂ ਚੋਂ
ਇੱਕ ਹੋਰ ਆ ਪਰ ਬੱਚੇ ਕੱਢੀ ਬੈਠੋ, ਉਹ ਵੀ ਬਾਜੀ ਛੱਡਾਂਗੇ।
ਉਹ ਕਿੱਥੇ?
ਖੱਟੀਆਂ ਤਾਂ ਉਹੀ ਐਡੇ ਕੱਦ ਵਾਲਾ।
ਉਹ ਮੋਟਾ ਮੋਟਾ ਠੀਕ ਆ ਬਾਈ।
ਹਾਂ ਮੋਟਾ।
ਆ ਹੈਗੇ ਆ ਟੋਟਲ ਛੇ ਤੇ ਦੋ ਅੱਠ, ਇੱਕ ਨੌ ਤੇ ਹੋਰ ਵੀ ਕੋਈ ਦਸ ਦਸ ਕ ਪੱਠੇ ਜਾਣੀ ਦਾ ਵੱਡੇ ਆ। ਠੀਕ ਆ ਜੀ, ਇਹ ਆਪਾਂ ਸਾਰੇ ਤੁਹਾਨੂੰ ਮੈਂ ਦਿਖਾ ਦਿੰਨਾ। ਇਹ ਸਾਰੇ ਬਾਜੀ ਛੱਡਣ ਵਾਲੇ ਆ, ਇਹ ਬੰਦ ਕੀਤੇ ਨਾਲੇ। ਠੀਕ ਹੈ, ਇਹਨਾਂ ਦੇ ਵਿੱਚ ਰੋਜੀ ਵੀ ਛਡਾਉਂਦਾ ਹੁੰਦਾ ਇਹ, ਪਰ ਉਹ ਵੱਡੀ ਕਬੂਤਰੀ ਆ, ਉਹ ਤਾਂ ਵੈਸੇ ਹੀ ਚੱਲ ਡਾ ਦਿੰਦੇ ਸੀਗੇ। ਆਹ ਦੇਖੋ ਇਧਰ ਕੀ ਬਣ ਕੇ ਆ ਇਹ, ਦੇਖੋ ਬਈ। ਓਏ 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 ਓਏ, ਕਰੋ ਬਈ ਸ਼ੌਂਕ, ਸ਼ਾਖੇ ਕਾਲੇ ਨੀਲੇ।
ਉਹ ਲਾਲ ਜੀ ਨੇ ਦੇਖੋ ਮਿੱਤਰੋ ਕੀ ਬਣ ਗਿਆ। ਉਹ ਰੱਤਾ ਹੁੰਦਾ ਜਿਹੜਾ ਵੀ ਪੁਰਾਣਾ ਬਲੌਗ ਵੀ ਤਾਂ ਦੇਖਿਓ।
ਹਾਂ ਆਹ ਲਾਲ ਚੀਨਾ ਬਣ ਗਿਆ ਆਹ ਵਾਲਾ। ਓਏ ਤੇਰੀ, ਆਹ ਵਾਲਾ ਲਾਲ ਚੀਨਾ ਚਿੱਟੀਆਂ ਦਾ ਬਣ ਗਿਆ ਇਹ। ਗੋਲੀ ਇਹਦੇ ਕੀ ਦਾ?
ਇਹ ਗੋਲੀ ਦਾ ਤੇ ਮੂੜ ਵਾਲੇ ਕਬੂਤਰ ਦਾ।
ਗੋਲੀ ਦਾ ਹੀ ਆ। ਹਾਂ
ਹੁਣ ਨਹੀਂ ਜਾਂਦਾ ਮੂੜ ਤੇ। ਦਿਖਾਈ ਕਿੰਨੇ ਕਿੰਨੇ ਕਰਨੇ ਰਹੇ ਨੇ।
ਹੁਣ ਤਿੰਨ ਚਾਰ ਚਾਰ ਰਹਿ ਗਏ, ਛੇ ਛੇ ਦਾ ਹੋ ਗਿਆ।
ਚਾਰ ਤਾਂ ਰਹੇ ਨੇ। ਹੂੰ
ਠੀਕ ਆ ਫਿਰ ਤਾਂ। ਓਏ ਲਓ ਬਈ ਜਾਨਵਰਾਂ ਦਾ ਤੁਹਾਨੂੰ ਸ਼ੌਂਕ ਕਰਾਤਾ। ਤੇ ਹੁਣ ਜਿਹੜੇ ਨਾ ਉੱਡੇ ਫਿਰਦੇ ਆ, ਤਿੰਨੇ ਚਾਰ ਹੀ ਉੱਡੇ ਫਿਰਦੇ ਆ ਹਜੇ।
ਉਰੇ ਆ।
ਹੂੰ
ਆ ਹੁੰਦਾ ਆਪਣਾ ਰੋਜਾ, ਜ਼ੂਮ ਕਰਕੇ ਦਿਖਾਏ।
ਆਹਾ
ਹੂੰ ਆ ਵੀ ਹੁੰਦਾ, ਆ ਵੀ ਹੁੰਦਾ, ਗਿੱਧੇ ਮਾਰਦਾ। ਆ ਰੇ ਕਾਲਕਾਂ ਤਾਰੇ ਦੋਨੇ ਆ ਵੀ ਲਾਲਚੀ ਨੇ ਆ ਵੀਰੇ।
ਆ ਰਿਹਾ ਬਾਈ,
ਹਾਂ
ਦੇਖੋ ਬਾਈ।
ਪਤਾ ਨਹੀਂ ਸਾਡੇ।
ਲਓ ਬਾਈ ਦੇਖੋ ਇਧਰ ਜਾਨਵਰ, ਤੇ ਇੱਧਰ ਦੋ ਬੱਚੇ ਕੱਢੇ ਆ ਆਹ ਕਬੂਤਰੀ ਨੇ।
ਨਿੱਕੇ ਨਿੱਕੇ।
ਆਹ ਦੌੜਦਾ ਹੁੰਦਾ ਹਨਾ ਗਰਾਟ ਸੀ ਉਹ। ਹਾਂ, ਇਹ ਸਾਰੇ ਆਪਾਂ ਛੱਡਣ ਵਾਲੇ। ਆਹ ਵੱਡੇ ਆ ਜਿਹੜੇ ਬੰਦ ਕੀਤੇ। ਆ
ਬਾਇਓ ਬਾਇਓ
ਆ ਆ ਤੈਨੂੰ ਦਿਖਾਇਆ ਨਹੀਂ ਸੀ ਆਪਾਂ ਆ ਜਿਹੜਾ
ਬਈ। ਆਹ ਲਾਲ ਚੀਨਾ ਵਾ, ਇਹ ਆਪਾਂ ਬਾਜੀ ਛੱਡਣਾ ਸੀ, ਛੱਡਿਆ ਨਹੀਂ ਸੀਗਾ ਕਿਉਂਕਿ ਇਹਦਾ ਨਾ ਪਿਓ ਕੁੱਤੀ ਖਾ ਗਈ ਸੀ, ਤਾਂ ਕਰਕੇ ਆਪਾਂ ਰੱਖ ਲਿਆ ਸੀ।
ਆਹ ਚੀਜ਼ ਬਣ ਗਿਆ।
ਠੀਕ ਆ। ਤੇ ਬਾਕੀ ਤੇ ਲੰਡੀ ਦੀ ਤੇ ਭਾਪੇ ਦੀ ਵੀ ਐਂਟਰੀ ਹੋ ਗਈ ਹੈ। ਹੂੰ ਦਾਣੇ ਹਟ ਗਏ ਉਧਰ।
ਇਧਰ ਕਬੂਤਰੀਆਂ।
ਬਈ ਲੰਡੀ ਤੇ ਨਾ ਬੋਲਿਆ ਨਹੀਂ ਆਉਂਦਾ। ਇਹ ਲਾਈਕ ਕਰ ਦੋ, ਕਹਦੇ ਲਾਈਕ। ਹਾਂ ਠੀਕ ਆ। ਦੋ ਬੱਚੇ ਇੱਧਰ ਆ ਬਈ।
ਹੋਰ ਸੱਚੀ ਕਢਾਵਾਂਗੇ।
ਠੀਕ ਆ। ਬਾਕੀ ਆ ਦੇਖ ਲਓ ਜਾਨਵਰ। ਉਹ ਰੋਜੀ ਦੀ ਗੱਲ ਕਰਦਾ ਸੀ, ਉਹ ਵੱਡੀ ਕਬੂਤਰੀ ਆ, ਉਹਨੂੰ ਲਾਉਂਦਾ ਹੁੰਦਾ ਸੀਗਾ। ਮੈਂ ਕਾਹ ਲਾਉਂ ਬੈਠਾ ਵੇਖੋ ਉਹਦੇ। ਆਇਆ ਥੱਲੇ ਬਾਈ।
ਕਿਹੜਾ ਲੰਕਾ ਹੈ? ਖੱਟੀਆਂ ਦੀ। ਓਏ ਉਹ ਆਈ ਕਰਦੀ ਓਏ ਭਰਾਵਾ।
ਹਾਂ ਖੱਟਕਾਂ ਦਾ ਦੀ ਨਹੀਂ। ਆ ਦੋ ਬੱਚੇ ਇੱਧਰ ਆ।
ਆਹ ਜਿਹੜੀ ਉਹ ਖੱਟੀਆਂ ਨਿਕਲ ਗਈ ਸੀ ਕਾਲੀ ਕੱਛ ਵਾਲੀ।
ਨਾ ਦਰਵਾਜ਼ਾ ਭੇੜੀ ਮੜਾ,
ਜਿਹੜੀ ਕੱਟ ਸੀ, ਕੱਟ ਨਹੀਂ ਸਾਰ ਸੀ
ਉਹ ਭੇੜ ਦੇ ਮੜਾ ਵੇਖੀ ਕਿਤੇ।
ਜਿਹਦੀ ਕਾਲੀ ਕੱਛ ਕੀਤੀ ਆ
ਇੱਕ ਮਿੰਟ ਛੱਕ ਕੇ ਬੱਚੇ ਤੇਰੇ ਦਰਸ਼ਨ ਕਰਾਉਣੇ। ਬਈ ਆਹ ਦੇਖ ਲਓ ਦੋ ਬੱਚੇ ਆ, ਐਡੇ ਐਡੇ ਬੱਚੇ ਆਪਣੇ ਕੋਲੇ ਆ।
ਉਹਦੀ ਆ ਕਟਾਰ। ਹਾਂ ਯਾ
ਓਏ ਇਹਦੇ ਆ ਇਹਦੇ। ਚੱਲ ਕੋਈ ਚੱਕਰ ਨਹੀਂ, ਨਾ ਇਹਨੂੰ ਛੇੜ ਕੇ ਆਪਾਂ ਬੈਠੀ ਰਹਿੰਦੇ। ਤਿੰਨ ਹੋਰ ਚੰਬੜ ਕੇ ਦੋ।
ਹੋਰ ਤੇ ਉਹ ਵੀ ਗੱਲ
ਬਾਕੀ ਇਹਦਾ ਬਈ ਐਂ ਫਿਰਦੇ ਫਿਰਦੇ ਰਹਿੰਦੇ, ਕੋਈ ਚੱਕਰ ਨਹੀਂ, ਇਹਨਾਂ ਨੂੰ ਚੱਲਣ ਦੋ ਕੰਮ।
ਇਹ ਮੈਕਸੀ ਰੱਖੇ ਭਰਾਵਾ, ਜਿਹੜੇ ਜਿਹਦੇ ਨਾਲ ਮਰਜ਼ੀ ਮੈਂ ਲੈਣ।
ਹਾਂ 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 ਦੋ ਆ ਰਹੇ ਪੱਟੇ ਤੁਹਾਨੂੰ ਦਿਖਾਈ ਜਾਂਦੇ। ਦੋ ਆ ਬੱਚੇ, ਦੋ ਉਧਰ ਬੱਚੇ ਆ, ਦੋ ਆ ਛੇ ਕਾ ਤਿੰਨ ਲੱਗੇ ਵੇ ਆ ਤੇ ਛੇ ਤਿੰਨ ਨੌ, ਬਸ ਆਹੀ ਹੈ ਤੇ ਦਸ ਗਿਆਰਾਂ ਦੂਜੇ ਆ। ਵੀਹ ਬਾਈ ਬੱਚੇ ਹੈ, ਬਹੁਤ ਆ ਬਾਈ। ਠੀਕ ਹੈ ਜੀ, ਇਹ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਾਲ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜਰੂਰ ਵੀਡੀਓ ਕਿੱਦਾਂ ਲੱਗੀ। Bye bye.
ਆ ਯਾਰ ਜਿਹੜੀ ਨਿਕਲ ਗਈ ਸੀ।